ਆਪਣੇ ਜਟਾਂ ਲਾਈਆਂ, ਇਹ ਵੀ ਇੱਕ ਸਲੂਨ ਤੋਂ ਲੱਗੀਆਂ।
ਤੁਸੀਂ ਮਹਾਰਾਜ ਗੱਲ ਸੁਣੋ, ਮੇਰੇ ਜੱਟਾਂ ਚੈੱਕ ਕਰਾ ਲਿਓ।
ਕਰਾ ਲਾਂਗੇ।
ਹਾਂਜੀ, ਕਰਾਓ ਜੱਟਾਂ ਚੈੱਕ, ਜੇ ਤੁਹਾਨੂੰ ਨਕਲੀ ਲੱਗੀਆਂ ਤੇ ਤੁਸੀਂ ਤਾਂ ਮੇਰੇ ਨਾਲ ਸਵਾਲ ਕਰਿਓ ਮਹਾਰਾਜ। ਇਹ ਆਪਣੇ ਆਪ ਬਣੀਆਂ ਇਹ।
ਨਹੀਂ, ਫਿਰ ਹੁਣ ਬਾਬਾ ਜੀ ਉਹ ਆਪਾਂ ਵੀ ਇੱਕ ਮਰਦ ਸੀਗੇ, ਆਪਣਾ ਵਿਆਹ ਵੀ ਹੋਇਆ ਸੀ।
ਜੀ।
ਤੇ ਫਿਰ ਆਪਾਂ ਟਰਾਂਸਜੈਂਡਰ ਕਿਉਂ ਹੋਏ?
ਇੱਕ ਮਿੰਟ, ਮੈਨੂੰ ਮਾੜਾ ਜਿਹਾ ਆਪਣੇ ਕਮਰੇ 'ਚ ਆ ਵੜਨ ਦਿਓ। ਸਾਰੀਆਂ ਗੱਲਾਂ ਦੇ ਮਹਾਰਾਜ ਤੁਹਾਨੂੰ ਜਵਾਬ ਦਿੰਨੀ ਆ। ਚਾਬੀ ਦੇ।
ਚੱਲ ਮੇਰੀ ਗੱਲ ਸੁਣੋ ਬਾਬਾ।
ਆ ਮੈਂ ਸੰਗਤ ਦੇ ਵਿੱਚ ਬੈਠੀ ਆ ਮਹਾਰਾਜ, ਮੈਂ ਬਸ ਆ
ਐਂ ਕਰੋ, ਐਂ ਕਰੋ, ਮੇਰੀ ਬੇਨਤੀ ਸੁਣੋ।
ਜੀ ਜੀ ਜੀ।
ਆਪਾਂ ਬਹਿ ਜਾਈਏ ਮੀਡੀਆ ਦੇ ਰੂਬਰੂ, ਨਿਬੇੜੀਏ ਕੰਮ ਨੂੰ, ਫਿਰ ਅਸੀਂ ਹੋਰ ਪਾਸੇ ਵੀ।
ਨਹੀਂ ਨਹੀਂ ਮਹਾਰਾਜ, ਤੁਹਾਡੇ ਤਾਬੇਦਾਰ, ਤੁਸੀਂ ਕਰੋ ਹੁਕਮ, ਤੁਸੀਂ ਸਵਾਲ ਕਰੋ ਮੇਰੇ ਨਾਲ।
ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਕਹਿਣਾ ਵੀ ਸਵੇਰ ਦਾ ਟਾਈਮ ਰੱਖੋ, ਮੋਗੇ ਕਿੰਨੇ ਵਜੇ ਰੱਖਣਾ?
ਸਵੇਰ ਦਾ ਚਲੋ ਕੋਈ ਗੱਲ ਨਹੀਂ, ਫਿਰ ਮੈਂ ਪ੍ਰਧਾਨ ਜੀ ਨਾਲ ਗੱਲ ਕਰਦੀ ਹਾਂ ਮਹਾਰਾਜ।
ਉਹ ਬਾਬਾ ਮੇਰੀ ਗੱਲ ਸੁਣੋ, ਪਤਾ ਕੀ ਹੈ, ਉਹ ਗੱਲ ਸੁਣੋ, ਤੁਸੀਂ ਸਾਡੇ ਦੋਖੀ ਨਹੀਂ, ਤੁਸੀਂ ਵੀ ਆਪਦੇ ਹੋ।
ਜੀ।
ਕੋਈ ਨਹੀਂ, ਰਾਮ ਬਚਨ ਜੀ ਥੋੜੋ ਕਹਿੰਦੇ ਆਪਾਂ ਇਸ ਪਾਸੇ ਜਾਣਾ।
ਜੀ। ਫਿਰ ਅਸੀਂ ਵੀ, ਤੁਸੀਂ ਵੀ ਸਾਡੇ ਤੋਂ ਸਵਾਲ ਪੁੱਛ ਰਹੇ ਆ ਮਹਾਰਾਜ, ਅਸੀਂ ਵੀ ਤੁਹਾਡੇ ਤੋਂ ਸਵਾਲ ਪੁੱਛਾਂਗੇ। ਮਾਈ ਖਾਨੇ ਮਹੱਲੇ ਦੇ ਵਿੱਚ ਤੁਹਾਡੇ ਨਾਲ ਗੁਰਦੁਆਰੇ 'ਚ ਕਿਆ ਹੋਇਆ?
ਬਿਲਕੁਲ। ਮੈਨੂੰ ਬਿਲਕੁਲ ਪੁੱਛਣਾ। ਪਹਿਲੀ ਗੱਲ ਤਾਂ ਬਾਬਾ ਹੁਣ ਆਹ ਲਾਈਵ ਚੱਲੀ ਜਾਂਦਾ।
ਜੀ, ਤੁਸੀਂ ਤੁਹਾਡਾ ਹੁਕਮ, ਤੁਹਾਡੇ ਤਾਬੇਦਾਰ ਮਹਾਰਾਜ, ਤੁਹਾਡੇ ਕੱਲੇ ਕੱਲੇ ਗੱਲ ਦਾ ਮੈਂ ਜਵਾਬ ਦਊਂਗੀ ਮਹਾਰਾਜ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣੋ। ਪਹਿਲੀ ਗੱਲ ਤਾਂ ਮਾਈ ਖਾਨੇ ਮਹੱਲੇ ਗੁਰਦੁਆਰਾ ਸਾਹਿਬ ਮੈਂ ਫਰੀਦਕੋਟ ਰਿਹਾ ਹੀ ਨਹੀਂ। ਜੇ ਮੈਂ ਗੁਰਦੁਆਰੇ ਰਿਹਾ ਹੋਇਆ ਨਾ, ਤੇ ਮੈਂ ਧੌਣ ਲਵਾ ਦੂੰਗਾ।
ਕੋਈ ਗੱਲ ਨਹੀਂ ਮਹਾਰਾਜ।
ਤੁਸੀਂ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਚੋਂ ਸਵਾਲ ਕਰਿਓ।
ਮਹਾਰਾਜ ਜੀ, ਸਾਡੀ ਸਾਡੀ ਕਿੱਥੇ ਐਡੀ ਸਰਕਾਰ, ਸਾਡੀ ਐਡੀ ਵੱਡੀ ਕਿੱਥੇ ਔਕਾਤ।
ਜਿਹੜੇ ਗੁਰਦੁਆਰਿਆਂ 'ਚ ਮੈਂ ਨਹੀਂ, ਤੁਸੀਂ ਆਪ ਹੀ ਬਾਬਾ ਜੀ ਕਹਿ ਰਹੇ ਹੋ ਵੀ ਮੈਂ ਸਵਾਲ ਕਰਨੇ ਆ।
ਨਹੀਂ, ਉਹ ਸਵਾਲ ਨਹੀਂ ਮਹਾਰਾਜ, ਜਿਵੇਂ ਤੁਸੀਂ ਮੇਰੀ ਇੱਕ ਪਰਸਨਲ ਲਾਈਫ ਦੇ ਸਵਾਲ ਪੁੱਛ ਰਹੇ ਹੋ, ਤੁਹਾਡਾ ਵੀ ਚਿੱਠਾ ਮਹਾਰਾਜ ਜੀ, ਤੁਸੀਂ ਵੀ ਹਰੇਕ ਬੰਦੇ ਤੋਂ ਕੋਈ ਨਾ ਕੋਈ ਗਲਤੀ ਪਿਛਲੀ ਲਾਈਫ ਦੇ ਵਿੱਚ ਹੋਈ ਹੁੰਦੀ ਹੈ।
ਨਹੀਂ, ਮੈਂ ਤਾਂ ਕਹਿੰਦਾ ਹੀ ਨਹੀਂ ਵੀ ਮੇਰੇ ਤੋਂ।
ਚਲੋ ਮੇਰੀ ਲਾਈਫ, ਮੇਰੀ ਗੱਲ ਸੁਣੋ, ਮੇਰੀ ਲਾਈਫ ਸੀ।
ਮੈਂ ਇੱਕ ਗੱਲ ਹੋਰ ਸੁਣਾ, ਇੱਕ ਗੱਲ ਦੱਸਾਂ ਹੋਰ।
ਸੁਣੋ ਗੱਲ ਮਹਾਰਾਜ ਜੀ।
ਇੱਕ ਗੱਲ ਸੁਣੋ।
ਜੀ, ਕਰੋ ਹੁਕਮ ਮਹਾਰਾਜ।
ਮੈਂ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰੂੰਗਾ, ਤੁਸੀਂ ਮੇਰੇ ਨਾਲ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰਨੀ ਹੈ।
ਬਥੇਰੀਆਂ ਵੀਡੀਓ ਮਹਾਰਾਜ ਜੀ ਤੁਹਾਡੇ ਚੜੀਆਂ ਹੋਈਆਂ ਗਰੁੱਪਾਂ ਚ ਆ ਰਹੀਆਂ, ਦੇਖ ਰਹੇ ਹਾਂ ਅਸੀਂ।
ਨਹੀਂ ਨਹੀਂ, ਮੈਂ ਕਹਿੰਦਾ ਵੀ ਵੇਖੋ, ਵੀਡੀਓ ਜਿਹੜੀ ਚੜੀ ਹੈ ਨਾ, ਵੀਡੀਓ ਹੋਰ ਹੁੰਦੀ ਹੈ।
ਜੀ।
ਹੁਣ ਮੰਨ ਲਓ ਵੀ ਆਪਣੀ ਗੱਲਬਾਤ ਚੱਲ ਰਹੀ ਹੈ।
ਜੋ ਸੱਚ ਹੋਇਆ ਮਹਾਰਾਜ ਜੀ, ਬਾਬਾ ਜੀ, ਮੈਂ ਸੱਚ ਬੋਲੂੰਗੀ, ਜੋ ਝੂਠ ਹੋਇਆ ਝੂਠ ਬੋਲੂੰਗੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਪਣੀ ਗੱਲਬਾਤ ਚੱਲ ਰਹੀ ਹੈ, ਸੁਣੋ ਮੇਰੀ ਬੇਨਤੀ, ਠੀਕ ਹੈ?
ਹਾਂਜੀ।
ਜੋ ਵੀਡੀਓ ਚੜ ਗਈਆਂ ਆ, ਤੁਹਾਡੀ ਵੀਡੀਓ ਮੰਨ ਲਓ ਚੜ ਗਈ।
ਕੋਈ ਗੱਲ ਨਹੀਂ ਮਹਾਰਾਜ।
ਸੁਣ, ਨਹੀਂ ਨਹੀਂ, ਸੁਣੋ ਸੁਣੋ ਮੇਰੀ ਬੇਨਤੀ।
ਜੀ।
ਆਪਾਂ ਗੱਲ ਪੁਖਤਾ ਸਬੂਤ ਤੇ ਆਉਣੀ ਹੈ ਸਾਰੀ।
ਹਾਂਜੀ।
ਹੁਣ ਮੰਨ ਲਓ ਵੀ ਮੈਂ ਤੁਹਾਡੀ ਵੀਡੀਓ ਪਾ ਦਾਂ ਕੱਲ ਨੂੰ, ਤੁਸੀਂ ਮੈਨੂੰ ਕਹੋ ਵੀ ਮੇਰੇ ਲਈ ਪੁਖਤਾ ਸਬੂਤ ਲੈ ਕੇ ਆ, ਮੈਂ ਲੈ ਕੇ ਆਉਂਗਾ।
ਸਹੀ ਸਹੀ ਹੈ ਮਹਾਰਾਜ।
ਤੇ ਜੇ ਜੇ ਤੁਸੀਂ ਮੇਰੇ ਲਈ ਪੁਖਤਾ ਸਬੂਤ ਰੱਖਿਓ, ਜਿੱਥੇ ਮੈਂ ਗਲਤ ਹੋਇਆ ਮੈਂ ਉੱਥੇ ਮਾਫੀ ਮੈਂ ਮੰਗੂੰਗਾ, ਕੋਈ ਗੱਲ ਨਹੀਂ।
ਬਾਬਾ ਜੀ, ਇਹ ਤੁਹਾਡੀ ਪਰਸੋਂ ਵੀਡੀਓ ਦੇਖ ਰਹੀ ਸੀ ਮੈਂ, 25 ਮੋਟਰਸਾਈਕਲ ਡੇਰੇ ਡੇਰੇ ਚੋਂ ਖਣੀ 16 ਖਣੀ 25 ਪਰਸੋਂ ਇੱਕ ਬੰਦਾ ਤੁਹਾਡੇ ਰੋੜੇ ਮਾਰ ਰਿਹਾ ਵਾ ਵੀਡੀਓ ਦੇ ਵਿੱਚ, ਉਹ ਕਹਿੰਦਾ ਮੇਰੀ ਕੁੜੀ ਕਢਾਤੀ ਇਹਨੇ, ਨਕਲੀ ਦਾ ਸਰਟੀਫਿਕੇਟ ਬਣਾਤਾ, ਦੱਸੋ ਸਾਡੀ ਕਿੱਥੇ ਮੋਹਰ ਸਕੈਨ ਆ?
ਅੱਛਾ, ਇੱਕ ਗੱਲ ਸੁਣੋ ਹੁਣ, ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਅੱਛਾ ਅੱਛਾ, ਨਹੀਂ ਨਹੀਂ, ਇੱਕ ਮਿੰਟ ਬਾਬਾ, ਇੱਕ ਮਿੰਟ, ਇੱਕ ਮਿੰਟ, ਸੁਣੋ ਸੁਣੋ ਮੇਰੀ ਗੱਲ ਸੁਣੋ।
ਉਹ ਮੈਂ ਆਪ ਮਹਾਰਾਜ ਵੀਡੀਓ ਦੇਖੋ, ਵੀਡੀਓ ਕੋਈ ਗਲਤ ਥੋੜੀ ਆ। ਜੀ।
ਵੀ ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ
ਜੀ,
ਇਹ ਸੱਚ ਹੈ?
ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦਿੰਦਾ ਤੁਹਾਡੇ WhatsApp ਤੇ ਮਹਾਰਾਜ, ਮੇਰੇ ਕੋਲ ਵੀਡੀਓ ਪਈ ਆ।
ਨਹੀਂ ਨਹੀਂ ਨਹੀਂ, ਵੀਡੀਓ ਤਾਂ ਓਹੋ ਬਾਬਾ ਜੀ, ਵੀਡੀਓ ਤਾਂ ਮੈਂ ਕਹਿੰਦਾ ਹੈਗੀ ਹੈ।
ਜੇ ਮੈਂ ਕੁਝ ਦੇਖਿਆ ਤਾਂ ਮਹਾਰਾਜ ਮੈਂ ਤਾਈਓ ਬੋਲ ਰਹੀ ਹਾਂ ਨਾ ਬਾਬਾ ਜੀ।
ਉਹ ਵੀਡੀਓ ਤਾਂ ਇੱਕ ਮਿੰਟ, ਵੀਡੀਓ ਤਾਂ ਹੈਗੀ ਹੈ, ਮੈਂ ਕਦੋਂ ਕਹਿਣਾ ਨਹੀਂ। ਹੁਣ ਮੈਨੂੰ ਇਹ ਦੱਸੋ ਵੀ ਜਿਹੜੇ ਉਹ ਮੋਟਰਸਾਈਕਲ ਸੀ, ਤੁਹਾਨੂੰ ਪਤਾ ਵੀ ਕਿੱਥੇ ਕਿਉਂ ਖੜੇ ਸੀ?
ਜੀ।
ਪਤਾ ਤੁਹਾਨੂੰ ਇਸ ਗੱਲ ਦਾ?
ਮੈਨੂੰ ਨਹੀਂ ਪਤਾ ਜੀ, ਇੱਕ ਸਰਦਾਰ ਸਰਪੰਚ ਮੇਰੀ ਗੱਲ ਸੁਣੋ, ਬਿਆਨ ਬੰਦਾ ਦੇ ਰਿਹਾ ਵਾ, ਬੰਦਾ ਬਿਆਨ ਵੀ ਦੇ ਰਿਹਾ, ਉਹ ਤਾਂ ਇਹ ਵੀ ਗੱਲ ਕਰ ਰਿਹਾ ਵਾ ਕਿ ਤੁਸੀਂ ਕਿਸੇ ਮੁੰਡੇ ਨਾਲ ਵੀ ਗਲਤ ਕੰਮ ਕੀਤਾ ਸੀਗਾ, ਨਾਬਾਲਗ ਨਾਲ।
ਹਾਂ, ਜੇ ਤੁਹਾਨੂੰ ਪਤਾ ਨਹੀਂ ਨਾ, ਇੱਕ ਮਿੰਟ ਸੁਣ, ਸੁਣ। ਹੂੰ ਹੂੰ। ਨਹੀਂ ਨਹੀਂ, ਉਹ ਫਿਰ ਮੇਰੇ ਤੇ ਪਰਚਾ ਨਹੀਂ ਹੋਣਾ ਸੀਗਾ?
ਇਹ ਅੱਲਾ ਜਾਣਦਾ ਜੀ, ਮੈਂ ਤੁਹਾਨੂੰ ਸਰਦਾਰ ਜੀਆਂ ਨੇ ਸਰਦਾਰ ਜੀਆਂ ਨੇ ਵੀਡੀਓ ਕੀਤੀ, ਮੈਂ ਤੁਹਾਨੂੰ ਸੈਂਡ।
ਨਹੀਂ ਨਹੀਂ, ਅੱਲਾ ਅੱਲਾ ਤਾਂ ਹੁਣ ਮੇਰੀ ਗੱਲ ਸੁਣੋ, ਅੱਲਾ ਤਾਂ।